ਅੱਜ ਸਵੇਰੇ ਲੁਧਿਆਣੇ ਤੋਂ ਲਖਨਊ ਜਾ ਰਹੀ ਰੇਲ ਗੱਡੀ ਦੇ ਵਿੱਚ ਸਮਰਾਲਾ ਰੇਲਵੇ ਸਟੇਸ਼ਨ ਤੋਂ ਪਹਿਲਾਂ ਪਿੰਡ ਲੱਲ ਕਲਾਂ ਵਿੱਚ ਚਲਦੀ ਰੇਲਵੇ ਗੱਡੀ ਵਿੱਚ ਇੱਕ ਔਰਤ ਨੇ ਬੱਚੇ ਨੂੰ ਜਨਮ ਦਿੱਤਾ। ਔਰਤ ਵੱਲੋਂ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਜਦੋਂ ਰੇਲ ਗੱਡੀ ਸਮਰਾਲਾ ਰੇਲਵੇ ਸਟੇਸ਼ਨ ਰੁਕੀ ਤਾਂ ਸਮਰਾਲਾ ਰੇਲਵੇ ਸਟੇਸ਼ਨ ਤੋਂ ਐਂਬੂਲੈਂਸ ਦੁਆਰਾ ਔਰਤ ਨੂੰ ਸਿਵਲ ਹਸਪੀਟਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਬੱਚੇ ਅਤੇ ਔਰਤ ਦਾ ਚੈੱਕਅਪ ਕੀਤਾ ਅਤੇ ਦੱਸਿਆ ਕਿ ਜੱਚਾ ਤੇ ਬੱਚਾ ਦੋਨੋਂ ਠੀਕ ਹਨ। ਉੱਥੇ ਹੀ ਔਰਤ ਦੇ ਪਤੀ ਨੇ ਦੱਸਿਆ ਕਿ ਉਹ ਤੇ ਉਸਦੀ ਗਰਭਵਤੀ ਪਤਨੀ ਲੁਧਿਆਣਾ ਤੋਂ ਲਖਨਊ ਜਾ ਰਹੇ ਸੀ, ਜਿਸ ਦਾ ਕਿ ਅੱਠਵਾਂ ਮਹੀਨਾ ਚੱਲ ਰਿਹਾ ਹੈ। ਉੱਥੇ ਹੀ ਰਸਤੇ ਵਿੱਚ ਪਤਨੀ ਦੇ ਦਰਦ ਸ਼ੁਰੂ ਹੋ ਗਿਆ ਤਾਂ ਰੇਲਵੇ ਗੱਡੀ ਦੇ ਵਿੱਚ ਔਰਤਾਂ ਨੇ ਉਸ ਦੀ ਪਤਨੀ ਨੂੰ ਸੰਭਾਲਿਆ ਤੇ ਉਹਨਾਂ ਦੀ ਮਦਦ ਦੇ ਨਾਲ ਹੀ ਉਸ ਦੀ ਪਤਨੀ ਨੇ ਚਲਦੀ ਰੇਲ ਗੱਡੀ ਵਿੱਚ ਇੱਕ ਲੜਕੇ ਨੂੰ ਜਨਮ ਦਿੱਤਾ।
अंगुलवार।
क्या बात हुई है, बोल रहे हैं कि आपकी वाइफ को हॉस्पिटल डिलीवरी हुई है, वो ट्रेन हुई है, कैसे?
हाँ जी सर, अपना ये जो समराला स्टेशन है उससे पहले ही पहले हो गई, तो उसमें थ्री लेडीज़ उन्होंने हेल्प करी। उसके बाद में जो वहाँ पे जो टीसी था उसने फिर उधर कांटेक्ट किया, फिर उन्होंने एम्बुलेंस मंगा दी वहीं से।
तो इसका नाम क्या है?
सोनू।
कितना मंथ चल रहा था?
अभी आठवां महीने चल रहा है।
कहाँ से कहाँ ट्रैवल कर रहे थे आप?
लुधियाना से लखनऊ।
लुधियाना से लखनऊ।
हाँ जी।
और अब बच्चा और माँ ठीक है?
हाँ जी।
ट्रेन में कोई सेफ्टी मिली आपको इसके अलावा?
हाँ जी, अपना इसके अलावा बस हेल्प।
लोगों ने लोगों ने सहायता की? इसके अलावा कोई ट्रेन में सेफ्टी मिली?
हाँ जी। नहीं, और कुछ
ਮੈਂ ਡਾਕਟਰ ਪ੍ਰਭਜੋਤ ਸਿੰਘ, ਐਮਰਜੈਂਸੀ ਮੈਡੀਕਲ ਅਫਸਰ।
ਕਰ ਰਹੇ ਕੋਈ ਮਾਮਲਾ ਆਇਆ, ਕਹਿੰਦੇ ਕਿ ਰੇਲਵੇ ਸਟੇਸ਼ਨ ਰੇਲਵੇ ਦੇ ਵਿੱਚ ਚੱਲ ਰਹੀ ਗੱਡੀ ਵਿੱਚ ਡਿਲੀਵਰੀ ਤੇ ਹਸਪਤਾਲ ਲੈ ਕੇ ਆਇਆ ਸਮਾਨ
ਹਾਂਜੀ, ਅੱਜ ਸਵੇਰੇ ਸੱਤ ਵਜੇ ਸਾਡੇ ਕੋਲ ਪੇਸ਼ੈਂਟ ਆਇਆ ਜੀ। ਆਲਰੇਡੀ ਡਿਲੀਵਰੀ ਹੋ ਚੁੱਕੀ ਸੀ, ਰੇਲਵੇ ਟ੍ਰੇਨ ਦੇ ਵਿੱਚ ਹੀ ਡਿਲੀਵਰੀ ਹੋ ਚੁੱਕੀ ਸੀ। ਅੱਠਵਾਂ ਮਹੀਨੇ ਦੀ ਪ੍ਰੈਗਨੈਂਟ ਸੀ ਲੇਡੀ, ਮੇਲ ਬੱਚਾ ਹੋਇਆ, ਦੋ ਕਿਲੋ weight ਹੈ ਜੀ ਉਹਦਾ। ਜੱਚਾ ਤੇ ਬੱਚਾ ਦੋਨੇ ਤੰਦਰੁਸਤ ਨੇ। ਡਿਲੀਵਰੀ ਟ੍ਰੇਨ 'ਚ ਹੀ ਹੋ ਗਈ ਸੀ, ਸਾਡੇ ਕੋਲ ਨਹੀਂ ਹੋਈ।
ਨਾਮ ਕੀ ਪੇਸ਼ੈਂਟ ਦਾ?
ਅ, ਮਾਤਾ ਦਾ ਨਾਮ ਹੈਗਾ ਜੀ ਸੋਨਮ। ਹਾਂਜੀ।
ਇਹ ਪਤਾ ਲੱਗਿਆ ਵੀ ਕਿੱਥੇ ਜਾ ਰਹੇ ਸੀ ਡਰਾਈਵਰ ਵਗੈਰਾ?
ਇਹ ਲੁਧਿਆਣੇ ਤੋਂ ਜਾ ਰਹੇ ਸੀਗੇ।
ਅੱਜ ਸਵੇਰੇ ਲੁਧਿਆਣੇ ਤੋਂ ਲਖਨਊ ਜਾ ਰਹੀ ਰੇਲ ਗੱਡੀ ਦੇ ਵਿੱਚ ਸਮਰਾਲਾ ਰੇਲਵੇ ਸਟੇਸ਼ਨ ਤੋਂ ਪਹਿਲਾਂ ਪਿੰਡ ਲੱਲ ਕਲਾਂ ਵਿੱਚ ਚਲਦੀ ਰੇਲਵੇ ਗੱਡੀ ਵਿੱਚ ਇੱਕ ਔਰਤ ਨੇ ਬੱਚੇ ਨੂੰ ਜਨਮ ਦਿੱਤਾ। ਔਰਤ ਵੱਲੋਂ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਜਦੋਂ ਰੇਲ ਗੱਡੀ ਸਮਰਾਲਾ ਰੇਲਵੇ ਸਟੇਸ਼ਨ ਰੁਕੀ ਤਾਂ ਸਮਰਾਲਾ ਰੇਲਵੇ ਸਟੇਸ਼ਨ ਤੋਂ ਐਂਬੂਲੈਂਸ ਦੁਆਰਾ ਔਰਤ ਨੂੰ ਸਿਵਲ ਹਸਪੀਟਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਬੱਚੇ ਅਤੇ ਔਰਤ ਦਾ ਚੈੱਕਅਪ ਕੀਤਾ ਅਤੇ ਦੱਸਿਆ ਕਿ ਜੱਚਾ ਤੇ ਬੱਚਾ ਦੋਨੋਂ ਠੀਕ ਹਨ। ਉੱਥੇ ਹੀ ਔਰਤ ਦੇ ਪਤੀ ਨੇ ਦੱਸਿਆ ਕਿ ਉਹ ਤੇ ਉਸਦੀ ਗਰਭਵਤੀ ਪਤਨੀ ਲੁਧਿਆਣਾ ਤੋਂ ਲਖਨਊ ਜਾ ਰਹੇ ਸੀ, ਜਿਸ ਦਾ ਕਿ ਅੱਠਵਾਂ ਮਹੀਨਾ ਚੱਲ ਰਿਹਾ ਹੈ। ਉੱਥੇ ਹੀ ਰਸਤੇ ਵਿੱਚ ਪਤਨੀ ਦੇ ਦਰਦ ਸ਼ੁਰੂ ਹੋ ਗਿਆ ਤਾਂ ਰੇਲਵੇ ਗੱਡੀ ਦੇ ਵਿੱਚ ਔਰਤਾਂ ਨੇ ਉਸ ਦੀ ਪਤਨੀ ਨੂੰ ਸੰਭਾਲਿਆ ਤੇ ਉਹਨਾਂ ਦੀ ਮਦਦ ਦੇ ਨਾਲ ਹੀ ਉਸ ਦੀ ਪਤਨੀ ਨੇ ਚਲਦੀ ਰੇਲ ਗੱਡੀ ਵਿੱਚ ਇੱਕ ਲੜਕੇ ਨੂੰ ਜਨਮ ਦਿੱਤਾ।
अंगुलवार।
क्या बात हुई है, बोल रहे हैं कि आपकी वाइफ को हॉस्पिटल डिलीवरी हुई है, वो ट्रेन हुई है, कैसे?
हाँ जी सर, अपना ये जो समराला स्टेशन है उससे पहले ही पहले हो गई, तो उसमें थ्री लेडीज़ उन्होंने हेल्प करी। उसके बाद में जो वहाँ पे जो टीसी था उसने फिर उधर कांटेक्ट किया, फिर उन्होंने एम्बुलेंस मंगा दी वहीं से।
तो इसका नाम क्या है?
सोनू।
कितना मंथ चल रहा था?
अभी आठवां महीने ही चल रहा
कहाँ से कहाँ ट्रैवल कर रहे थे आप?
था। लुधियाना से लखनऊ।
लुधियाना से लखनऊ।
हाँ जी।
और अब बच्चा और माँ ठीक है?
हाँ जी।
ट्रेन में कोई सेफ्टी मिली आपको इसके अलावा?
हाँ जी, अपना इसके अलावा बस हेल्प।
या लोगों के लोगों ने सहायता की, इसके अलावा कोई ट्रेन में सेफ्टी मिली?
हाँ जी, हाँ। नहीं, और कुछ।